ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਮਹਿਮੂਦਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਵੰਤ ਉਹਨਾਂ ਦੇ ਫਾਰਮ ਤੇ ਆਏ ਹਾਂ ਦੋਸਤੋ। ਪਸ਼ੂ ਵਪਾਰ ਦਾ ਕਿੱਤਾ ਵੀਰ ਗੁਰਵੰਤ ਉਹਨਾਂ ਦਾ ਦੋਸਤੋ, ਪਸ਼ੂ ਵੱਡੀ ਗਿਣਤੀ ਦੇ ਵਿੱਚ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਟੋਟਲ 5 ਮੱਝਾਂ ਦਿਖਾਉਣੀਆਂ ਨੇ, 3 ਸੂਈਆਂ, 2 ਗੱਭਣ। ਠੀਕ ਹੈ ਜੀ। ਤੇ ਬਾਕੀ ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਤੁਸੀਂ ਸਮੇਂ-ਸਮੇਂ ਨਾਲ ਲੈਂਦੇ ਰਿਹਾ ਕਰੋ। ਪਸ਼ੂ ਦੋਸਤੋ ਵੱਡੀ ਗਿਣਤੀ ਦੇ ਵਿੱਚ ਆਉਂਦੇ ਆ ਤੇ ਜ਼ਿਆਦਾਤਰ ਮੱਝਾਂ ਤੁਹਾਨੂੰ ਪਿਛਲੀਆਂ ਵੀਡੀਓ ਵੀ ਆਪਾਂ ਪਾਈਆਂ, ਬਹੁਤ ਸਾਰੀਆਂ ਮੱਝਾਂ ਝੋਟੀਆਂ ਤੁਹਾਨੂੰ ਇਸ ਕਿੱਲੇ ਦੇ ਉੱਪਰੋਂ ਵੇਖਣ ਦੇ ਵਿੱਚ ਮਿਲਦੀਆਂ ਰਹਿੰਦੀਆਂ ਨੇ। ਤੇ ਸੂਏ ਸਵਾਏ ਨਗ ਵੀ ਆ ਦੋਸਤੋ, ਗੱਭਣ ਵੀ ਆ। ਤੇ ਸਾਰੇ ਵੀਰਾਂ ਨੂੰ ਬੇਨਤੀ ਆਪਣੀ ਹੁੰਦੀ ਆ, ਰਿਕੁਐਸਟ ਹੁੰਦੀ ਆ ਵੀ ਜਿਹੜਾ ਵੀ ਕੋਈ ਖਰੀਦਦਾਰ ਪਸ਼ੂ ਖਰੀਦਣ ਆ ਰਿਹਾ, ਗੱਭਣ ਪਸ਼ੂ ਆਪਣਾ ਚੌਂ ਥਣਾਂ ਦੀ ਤਿੱਪ ਕੇ ਤਸੱਲੀ ਤੁਸੀਂ ਕਰਨੀ ਹੈ। ਤੇ ਜਿਹੜਾ ਪਸ਼ੂ ਸੂਇਆ ਸਵਾਇਆ ਦੋਸਤੋ, ਦੋ ਟਾਈਮ ਚਲੋ, ਚਾਹੇ ਕੋਈ ਵੀਰ ਚਾਰ ਟਾਈਮ ਚਲੋ। ਸੋ ਪਸ਼ੂ ਵਪਾਰ ਦਾ ਕਿੱਤਾ ਦੋਸਤੋ ਕਾਫੀ ਲੰਬੇ ਸਮੇਂ ਤੋਂ ਵੀਰ ਹੋਣੀ ਕਰਦੇ ਆ ਰਹੇ ਆ, ਪੀੜ੍ਹੀ ਦਰ ਪੀੜ੍ਹੀ। ਸੋ ਸਾਰੇ ਵੀਰ ਜਾਣਦੇ ਆ। ਤੇ ਪਿੰਡ ਮਹਿਮੂਦਪੁਰ ਤੁਸੀਂ ਵਿਜ਼ਿਟ ਕਰਨੀ ਆ। ਅਮਰਕੋਟ ਅੱਡਾ ਲੱਗਦਾ ਦੋਸਤੋ, ਲਾਖਣਾ ਰਾਜੋਕੇ ਪਿੰਡ ਬਿਲਕੁਲ ਨਜ਼ਦੀਕ ਆ। ਸੋ ਅੱਜ ਤਰੀਕ ਤੁਸੀਂ ਨੋਟ ਕਰ ਲਓ ਦੋਸਤੋ, ਅੱਜ ਆਪਾਂ ਵੀਡੀਓ ਬਣਾ ਰਹੇ ਹਾਂ 18 ਜੂਨ ਤੇ ਸਮਾਂ ਕੋਈ ਸ਼ਾਮ ਦਾ ਦੋਸਤੋ 3:30 ਵਜੇ ਦਾ ਸਮਾਂ ਹੈ। ਸੋ ਜਿਹੜੇ ਐਨੀਮਲ ਸੂਏ ਆ ਉਹਨਾਂ ਦੀ ਆਪਾਂ ਪੂਰੀ ਡਿਟੇਲ ਪੁੱਛਾਂਗੇ ਦੋਸਤੋ, ਟਾਈਮ ਟੂ ਟਾਈਮ ਕਿੰਨੇ ਵਜੇ ਚਵਾਈ ਵੀਰ ਕਰਦੇ ਆ ਤੇ ਕੀ ਮੁੱਲ ਪੜਤਾ, ਕੀ ਰੇਟ ਭਾਅ ਪੜਤਾ ਰਹਿਣ ਵਾਲਾ, ਪੂਰੀ ਡਿਟੇਲ, ਪੂਰੀ ਇਨਫੋਰਮੇਸ਼ਨ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਆਓ ਕਰਦੇ ਹਾਂ ਗੱਲਬਾਤ ਵੀਰ ਗੁਰਵੰਤ ਦੇ ਨਾਲ। ਸੋ ਜੁੜੇ ਰਹੋ ਵੀਡੀਓ ਦੇ ਨਾਲ ਨਾਲ ਜਿਹੜੇ ਦੋਸਤੋ ਐਂਡ ਤੱਕ, ਤਾਂ ਜੋ ਪੂਰੀ ਜਾਣਕਾਰੀ ਹੈ, ਪੂਰੀ ਇਨਫੋਰਮੇਸ਼ਨ ਹੈ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਸਭ ਤੋਂ ਪਹਿਲਾਂ ਵੀਰੇ ਗੁਰਵੰਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਸਭ ਠੀਕ ਠਾਕ ਜੀ?
ਬੜੇ ਵਧੀਆ ਵੀਰ ਗੁਰਵੰਤ, ਠੀਕ ਠਾਕ ਜੀ?
ਹਾਂਜੀ, ਵਧੀਆ ਵੀਰ ਜੀ।
ਠੀਕ ਠਾਕ ਹੈ ਜੀ, ਠੀਕ ਠਾਕ। ਭਾਜੀ ਗੁਰਜੰਟ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਅੱਛਾ ਵੀਰ ਗੁਰਵੰਤ, ਐਨੀਮਲ ਜਿੱਦਾਂ ਕਿ ਆਪਾਂ ਜ਼ਿਕਰ ਕੀਤਾ, ਟੋਟਲ ਅੱਜ 5 ਮੱਝਾਂ ਆਪਣੇ ਕੋਲ ਆ, ਜਿਨ੍ਹਾਂ ਦੇ ਵਿੱਚੋਂ 3 ਸੂਈਆਂ, 2 ਗੱਭਣ।
ਹਾਂਜੀ, 3 ਸੂਈਆਂ ਤੇ 2 ਗੱਭਣਾਂ, 3 ਨੀਲੀ ਜੀ ਆ ਤੇ 2 ਮੋਹਰਾ ਜੀ।
ਹਾਂਜੀ, ਠੀਕ ਹੈ ਜੀ, ਠੀਕ ਆ।
ਹਾਂਜੀ
ਤੇ ਬਾਕੀ ਐ ਚੋਣ ਚਾਣ ਚੰਗੇ ਸਾਫ ਸੁਥਰੇ ਪਸ਼ੂ ਹਰ ਵਾਰ ਦੀ ਤਰ੍ਹਾਂ।
ਹਾਂਜੀ, ਚੋਣ ਚਾਣ ਜਿਹੜੀਆਂ ਤਿੰਨੇ ਸੂਈਆਂ ਪੋਲੀਆਂ ਤੇ ਗੱਭਣ ਵੀ ਆ ਤੇ ਪੋਲੀਆਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਅੱਛਾ ਵੀਰ ਗੁਰਵੰਤ, ਕੋਈ ਖਰੀਦਦਾਰ ਵੀਰ ਆਉਂਦਾ ਤੇ ਜ਼ਿਆਦਾਤਰ ਆਨਲਾਈਨ ਸੌਦਾ ਹੁੰਦਾ ਆਪਣੇ ਘਰੋਂ ਜਾਂ ਮਤਲਬ ਕਿ ਇੱਥੇ ਆਣ ਕੇ ਵੀਰ ਆਪਣੀ ਤਸੱਲੀ ਕਰਕੇ ਲੈ ਜਾਂਦੇ
ਹਾਂਜੀ ਹਾਂਜੀ, ਉਹ ਵੀਰ ਜੀ ਆਖੀ ਦਾ ਅਗਲੇ ਨੂੰ ਜੇ ਤਾਂ ਦੂਜਾ ਆਨਲਾਈਨ ਮੰਗਾ ਲਾ ਫਿਰ ਸਾਡੀ ਗਾਰੰਟੀ ਆ, ਜੇ ਆਉਣਾ ਆਪਦੀ ਆਣ ਕੇ ਤਸੱਲੀ ਕਰ।
ਆ? ਫਿਰ ਤਾਂ ਕਰ ਹੀ ਲੈਣੀ ਹੈ ਤਸੱਲੀ, ਹਨਾ?
ਹਾਂਜੀ
ਫਿਰ ਤਾਂ ਚਲੋ ਕਾਹਦੀ ਆਪਣੀ ਜ਼ਿੰਮੇਵਾਰੀ ਰਹਿ ਜਾਂਦੀ ਆ।
ਹਾਂਜੀ
ਅਗਲੇ ਵੀਰ ਨੂੰ ਆਪਾਂ ਹਰ ਵਾਰ ਕਹਿੰਦੇ ਵੀ ਇੱਥੇ ਆਣ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਓ।
ਹਾਂਜੀ ਹਾਂਜੀ।
ਲਓ ਦੋਸਤੋ, ਸ਼ੁਰੂਆਤ ਕਰਦੇ ਆ ਤੇ ਪਹਿਲੇ ਨੰਬਰ ਤੋਂ ਸ਼ੁਰੂਆਤ ਇਸ ਮੱਝ ਤੋਂ ਕਰ ਲਾਂਗੇ। niliravi ਦੀ ਮੱਝ ਆ ਤੇ ਬਿਲਕੁਲ ਤਾਜ਼ੀ ਸੱਜਰ ਸੂਈ ਆ, ਅੱਜ ਮਾਰਨਿੰਗ।
ਅੱਜ ਸੂਈ ਸਵੇਰੇ ਸੰਧੂ ਸਾਹਿਬ। ਹਾਂਜੀ
ਲਓ ਵੀ ਗਿੱਲੇ ਨਾੜੂ ਤੇ ਆ ਦੋਸਤੋ ਬੱਚਾ, ਮਗਰ ਕੱਟੀ ਆ ਗਈ ਹੈ ਜੀ।
ਹਾਂਜੀ ਹਾਂਜੀ, ਕੱਟੀ।
ਲਓ ਜੀ, ਕੱਟੀ ਨੂੰ ਜਨਮ ਦਿੱਤਾ। ਬਾਕੀ ਆ ਬੱਚਾ ਤੁਸੀਂ ਇੱਕ ਵਾਰੀ ਆਹ ਦੇਖ ਲਓ, ਠੀਕ ਆ ਜੀ। ਸੋ ਜਿਹੋ ਜਿਹੇ ਬੁੱਲ ਤੋਂ ਆਪਾਂ ਨਾਰਮਲੀ ਗੱਲ ਕਰਦੇ ਆ ਵੀ ਕ੍ਰਾਸ ਕਰਾ ਦਿੰਦੇ, ਉਹੋ ਜਿਹਾ ਬੱਚਾ ਪਸ਼ੂ ਨੇ ਪਾ ਦੇਣਾ ਹੁੰਦਾ। ਤੇ niliravi ਦੀ ਮੱਝ ਆ ਤੇ ਕਿਤੇ niliravi ਦਾ ਟੀਕਾ ਕਿਸੇ ਵੀਰ ਨੇ ਭਰਾਇਆ ਹੁੰਦਾ ਤਾਂ ਬਹੁਤ ਸੋਹਣੇ ਬੱਚੇ ਪਾ ਦੇਣੇ ਸੀ ਕਰਮ ਵਾਲੀ ਨੇ। ਅੱਗੇ ਕੋਈ ਵੀਰ ਕੰਮ ਕਰਨਾ ਚਾਹੁੰਦਾ ਨਸਲ ਬਰੀਡ ਤੇ, ਬੱਚੇ ਸੋਹਣੇ ਲੈ ਸਕਦੇ ਜਾਂ ਆਉਣ ਵਾਲੇ ਸਮੇਂ ਦੇ ਵਿੱਚ। ਲੈ ਵੀ ਗੁਰਵੰਤ, ਇਹਦਾ ਸੂਆ ਦੱਸ ਦੇ ਵੀਰ, ਸੂਆ ਕਿੰਨਾ?
ਇਹ ਤੀਜਾ ਸੂਆ ਸੂਈ ਸੰਧੂ ਸਾਹਿਬ।
ਤੀਜਾ ਸੂਆ।
ਹਾਂਜੀ।
ਅੱਜ ਮਾਰਨਿੰਗ ਜੇਰ ਜੂਰ ਪੈ ਗਈ ਪ੍ਰੋਪਰ?
ਹਾਂਜੀ, ਜੇਰ ਜੂਰ ਆਵੇ ਪਈ, ਪ੍ਰੋਪਰ ਪਈ ਆਵੇ, ਆਪਾਂ ਰੱਖੀ ਆਵੇ।
ਲਓ ਦੋਸਤੋ, ਆ ਬੋਰੇ ਦੇ ਵਿੱਚ ਪਾਈ ਹੈ ਵੀਰ ਨੇ, ਜੇਰ ਜੂਰ ਪ੍ਰੋਪਰ ਪਈ ਹੈ ਦਿਖਾਉਣ ਦੀ ਖਾਤਰ, ਠੀਕ ਹੈ ਜੀ।
ਹਾਂਜੀ, ਆਵੇ।
ਆ ਰੱਖਿਆ।
ਹਾਂਜੀ।
ਓਕੇ ਜੀ, ਓਕੇ, ਠੀਕ ਹੈ, ਠੀਕ ਹੈ। ਸੋ ਜੇਰ ਜੂਰ ਪ੍ਰੋਪਰ ਪਈ ਹੈ ਦੋਸਤੋ, ਫੁੱਲ ਜੇਰ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ। ਤੇ ਗੁਰਵੰਤ, ਮਾਰਨਿੰਗ ਥੋੜੀ ਬਹੁਤੀ ਕੋਈ ਚਵਾਈ ਹੋ ਚੁੱਕੀ ਹੈ?
ਹਾਂਜੀ, ਇਹਦਾ ਕੋਈ 2-2.5 ਕਿਲੋ ਬੋਲਾ ਆਪਾਂ ਚੋਇਆ, ਉਹਨੂੰ ਚੰਗਾਇਆ ਕੱਟੀ ਨੂੰ।
ਤੇ ਕਿੱਦਾਂ ਨਿਕਲੀ ਚਵਾਈ?
ਹਾਂਜੀ, ਚੋਣ ਚਾਣ ਬਹੁਤ ਚੰਗੀ ਪੋਲੀ।
ਕਿਵੇਂ ਨਿਕਲੀ ਚਵਾਈ? ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤਾਂ ਦੋਸਤੋ ਚੋਣ ਚਾਣ ਜਿਹੜੀ ਪੋਲੀ ਨਿਕਲੀ ਆ, ਵਧੀਆ ਚੋਣ ਨਿਕਲੀ ਆ। ਤੇ ਆਹ ਦੇਖੋ ਜੀ, ਠੀਕ ਆ, ਆਹ ਦੇਖੋ ਜੀ, ਆਹ ਦੇਖਿਓ ਜਰਾ, ਠੀਕ ਆ ਜੀ।
ਆ ਵੇਖੋ।
ਆਹ ਲਓ ਜੀ, ਠੀਕ ਆ। ਸੋ ਮੋਗਾ ਚਵਾਈ ਕਹਿ ਦਿੰਦੇ ਆ ਵੀ ਦੋਸਤੋ, ਪੂਰੀ ਬੰਬੇ ਪਾਸ। ਆਹ ਦੇਖੋ, ਠੀਕ ਹੈ ਜੀ, ਮੋਟੀ ਧਾਰ ਆ, ਗੰਨੇ ਵਰਗੀ ਤੇ ਬਿਲਕੁਲ ਪੋਲੀ ਰੂੰ ਵਰਗੀ ਆ, ਠੀਕ ਹੈ ਜੀ।
ਹਾਂਜੀ, ਚਵਾਈ ਚੋਈ ਬਹੁਤ ਚੰਗੀ ਲੱਗੀ।
ਸੋ ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਚੌੜਾ ਪਿੱਠ ਪੁੜਾ। ਬਾਕੀ ਮਾਰਕਿੰਗ ਤੁਸੀਂ ਆ ਵੇਖ ਕੇ ਚੈੱਕ ਕਰੋ, ਸਟੇਟ ਪਟਾ ਆਉਂਦਾ, ਠੀਕ ਹੈ ਜੀ। ਬਿੱਲੀ ਮਣਕੀ ਅੱਖ ਆ ਤੇ ਚਾਰੇ ਖੁਰ ਹਵਾਨੇ ਲੇਵੇ ਤੇ ਨਿਸ਼ਾਨ ਪ੍ਰੋਪਰ ਤੁਹਾਨੂੰ ਦਿਖਾਈ ਦੇ ਰਿਹਾ, ਠੀਕ ਆ। ਤੇ ਲੈ ਵੀ ਵੀਰ ਗੁਰਵੰਤ, ਇੱਕ ਵਾਰੀ ਖੋਲ ਕੇ ਮਾੜਾ ਜਿਹਾ ਤੋਰ ਕੇ ਕਰਾਈਏ ਦਰਸ਼ਨ। ਤੇ ਬਾਕੀ ਸੂਸਵਾ ਦੇ ਵਿੱਚ ਆ ਦੋਸਤੋ, ਅੱਜ ਮਾਰਨਿੰਗ ਹੀ ਸੂਈ ਆ, ਜਿੱਦਾਂ ਕਿ ਤੁਹਾਨੂੰ ਦੱਸ ਹੀ ਦਿੱਤਾ, ਸੂਸਵਾ ਦੇ ਵਿੱਚ ਪਸ਼ੂ ਆ ਜਾਂਦਾ, ਠੀਕ ਆ ਜੀ। ਬਾਕੀ ਵਜਨ ਪੱਟੇ ਵਾਲੀ ਆ ਮੈਂ, ਵਜਨ ਲੋਡ ਪੂਰਾ, ਸਿੰਗਲ ਹੱਡੀ ਦੇ ਵਿੱਚ।
ਆ ਜਾ।
ਆਹ ਦੇਖੋ ਜੀ,
ਹਾਂ,
ਠੀਕ ਹੈ ਜੀ। ਸੋ ਹੁਣ ਮੌਕੇ ਤੇ ਬੌਲੇ ਤੇ ਅੱਜ ਦੋਸਤੋ ਕੋਈ ਵੀਰ ਚਵਾਈ ਕਰਨਾ ਚਾਹੁੰਦਾ ਤਾਂ ਬੌਲੇ ਤੇ ਤੁਸੀਂ ਆਣ ਕੇ ਆਪਣੀ ਤਸੱਲੀ ਕਰ ਸਕਦੇ ਜੇ। ਮਗਰ ਕੱਟੀ ਆ ਬਿਲਕੁਲ ਗਿੱਲੇ ਨਾੜੂ ਤੇ ਅੱਜ ਮਾਰਨਿੰਗ ਜਿੱਦਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਸੂਈ ਆ ਮਾਰਨਿੰਗ, ਤੇ ਚੋਣ ਚਾਣ ਚੰਗੀ ਨਿਕਲੀ ਆ। ਬਾਕੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਵਿੱਚ ਤਸੱਲੀ ਕਰਵਾਤੀ ਹੈ, ਠੀਕ ਆ। ਸੋ ਆਹ ਤੁਸੀਂ ਇੱਕ ਵਾਰੀ ਥਣ ਥੋੜਾ ਹੋਰ ਨਜ਼ਦੀਕੀ ਤੋਂ ਦੇਖ ਲਓ, ਠੀਕ ਆ ਜੀ। ਅਗਲੇ ਪਿਛਲੇ ਥਣਾਂ ਦਾ ਗੈਪ, ਸੋ ਸਾਈਜ਼ ਆਪਸੀ ਥਣਾਂ ਦਾ ਆਹ ਦੇਖੋ ਜੀ। ਤੇ ਕੀ ਇਹਦੀ ਡਿਮਾਂਡ ਗੁਰਵੰਤ ਕਰਦੇ ਆ ਵੀਰ?
ਇਹਦੀ ਡਿਮਾਂਡ ਵੀਰ ਜੀ ਲੱਖ ਰੁਪਈਆ, ਇਹ 95,000 ਦੀ ਦੇ ਦਾਂਗੇ ਆਪਾਂ ਨੂੰ।
ਹਾਂਜੀ, 95 ਦੀ।
ਹਾਂਜੀ,
ਤੇ ਛੋੜ ਛੱਪੇ ਕਰ ਦਈਏ ਖੁੱਲੇ,
ਕੋਈ ਨਹੀਂ, ਹੋ ਜਾਊਗਾ ਕੋਈ ਮੌਕੇ ਤੇ ਮਾਨਤਾਨ ਹੋ ਜਾਊ,
ਮਤਲਬ ਵੀ ਦੇ ਦੇਣੀ ਆਪਾਂ, ਸੱਜਣ ਕੋਈ ਆਵੇ ਤੇ ਨਿਰਾਸ਼ ਨਾ ਜਾਵੇ, ਤੇ ਥੋੜੇ ਬਾਅਦ ਕਸਰ ਕਰਕੇ ਕੋਈ ਵੀਰ ਇਹ ਨਾ ਆਖੇ ਵੀ ਯਾਰ ਦਿੰਦੇ ਨੀ ਗੇ ਵੀਰ ਯਾਰ ਪਸ਼ੂ, ਹਨਾ, ਵੀ ਐ ਪੂਰੀ ਕਸਰ ਕੁਸਰ ਕੱਢ ਕੇ ਦੇ ਦਈਏ।
ਦੇ ਦਾਂਗੇ। ਹਾਂਜੀ, ਠੀਕ ਹੈ ਜੀ ਸੰਧੂ ਸਾਹਿਬ।
ਲਓ ਦੋਸਤੋ, 95,000 ਯੈਸ ਨੋ ਆ ਤੇ 95,000 ਦੇ ਵਿੱਚੋਂ ਵੀਰ ਗੁਰਵੰਤ ਆਂਦਾ ਵੀ ਆਪਾਂ ਮਾਨਤਾਨ ਖੁੱਲਾ ਕਰਾਂਗੇ ਕਿਸੇ ਸੱਜਣ ਦੇ ਘਰ ਆਏ ਦਾ, ਤੇ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ, ਬਿਲਕੁਲ ਚੋ ਕੇ ਤਸੱਲੀ ਕਰ ਲਿਓ, ਠੀਕ ਹੈ। ਤੇ ਸੈਕਿੰਡ ਨੰਬਰ ਤੇ ਜਿਹੜੀ ਵੀਰ ਗੁਰਵੰਤ ਆ ਮੱਝ ਖੜੀ ਆ,
ਇਹ ਵੀ ਸੂਈ ਹੈ ਸੰਧੂ ਸਾਹਿਬ।
ਸੂਈ ਹੈ ਜੀ।
ਹਾਂਜੀ, ਤੀਜਾ ਸੂਆ ਸੂਈ ਹੈ।
ਆਹ
ਇਹਦਾ ਬੱਚਾ ਉਧਰ ਵਿਖਾ ਦਿੰਨੇ।
ਕੋਈ ਗੱਲ ਨਹੀਂ ਜੀ।
ਹਾਂਜੀ
ਲਓ ਦੋਸਤੋ, ਤੀਜਾ ਸੂਆ ਇਹ ਮੱਝ ਸੂਈ ਆ।
ਹਾਂਜੀ।
ਬੱਚਾ ਕੱਟਾ ਮਗਰ ਦੇ?
ਹਾਂ, ਨਹੀਂ, ਇਹਦੇ ਮਗਰ ਕੱਟੀ ਆ।
ਮਗਰ ਇਹਦੇ ਵੀ ਫੀਮੇਲ ਆ।
ਹਾਂਜੀ ਹਾਂ।
ਲਓ ਜੀ, ਮਗਰ ਇਹਦੇ ਵੀ ਕੱਟੀ ਆ, ਠੀਕ ਹੈ ਜੀ। ਸੋ ਆ ਬੱਚਾ ਵੇਖ ਲਓ।
ਆ ਵਿਖਾ ਦਿਓ ਮੜੇ। ਹਾਂਜੀ।
ਅੱਜ ਕਿੰਨੇ ਕੁ ਦਿਨਾਂ ਦੇ ਵਿੱਚ?
ਅੱਜ ਇਹਨੂੰ ਕੋਈ ਸੱਤਵਾਂ ਕੁ ਦਿਨ ਹੋ ਗਿਆ ਸੂਈ ਨੂੰ।
7 ਹਫ਼ਤੇ ਕੁ ਦੀ ਸੂਈ ਆ।
ਹਾਂਜੀ।
ਲਓ ਜੀ, ਆ ਮਗਰ ਕੱਟੀ ਆ, ਬਿਲਕੁਲ ਬਲੈਕ, ਇੱਕ ਰੰਗ ਕਾਲੀ, ਠੀਕ ਆ ਜੀ। ਪੂਛ ਕੋਈ ਅੱਧੀ ਕੁ ਗਿੱਠ ਮਗਰ ਵਾਈਟ ਆ। ਆ ਮਗਰ ਕੱਟੀ ਆ ਜਿਹੜੀ ਸਾਹਮਣੇ ਤੁਸੀਂ ਬੱਚਾ ਦੇਖ ਰਹੇ ਜੇ। ਹਫ਼ਤੇ 7 ਕੁ ਦਿਨਾਂ ਦੀ ਸੂਈ ਹੈ ਦੋਸਤੋ, ਤੀਜਾ ਸੂਆ। ਤੇ ਗੁਰਵੰਤ, ਦੁੱਧ ਕਿੰਨੇ ਕੁ ਤੇ ਆ ਗਈ ਆ?
ਇਹਦੇ ਥੱਲੇ ਕੋਈ 10 ਕਿਲੋ ਦੁੱਧ ਹੋਊ ਤਿਆਰ ਹੁਣ।
10 ਕਿਲੋ।
ਹਾਂਜੀ।
ਤੇ ਕਿਵੇਂ ਆ ਚੋਣ ਪਸਮਾਉਣ ਦੀ?
ਚਵਾ ਬਹੁਤ ਚੰਗਾ ਲੱਗਾ ਇਹਨੂੰ, ਪੋਲਾ ਇੱਕ ਨੰਬਰ ਚਵਾ ਲੱਗਾ।
ਠੀਕ ਹੈ ਜੀ।
ਹਾਂਜੀ।
ਪਸਮਾ ਪਸਮੂ ਇੱਕ ਵਾਰ ਬਿਲਕੁਲ।
ਹਾਂ, ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਵੀ ਚਵਾ ਪਸਮਾ ਦੀ ਦੋਸਤੋ ਖਰੀ ਆ ਬਿਲਕੁਲ। ਦੁੱਧ ਕਿੰਨਾ ਦੱਸਿਆ?
10 ਕਿਲੋ ਦੁੱਧ ਦੇ ਥੱਲੇ ਤਿਆਰ ਹੈ ਹੁਣ।
10 ਕਿਲੋ ਆ ਜੀ। ਲਓ ਵੀ 10 ਕਿਲੋ ਦੁੱਧ ਤੇ ਦੋਸਤੋ ਹੁਣ ਚੱਲਣ ਡਈ ਆ, ਹਫ਼ਤੇ ਕੁ ਦੀ ਸੂਈ, ਠੀਕ ਆ। ਬਾਕੀ ਮੂੰਹ ਮੱਥੇ ਦੀ ਵੀ ਚੰਗੀ ਆ, ਦੇਖ ਸਕਦੇ ਤੁਸੀਂ, ਠੀਕ ਆ ਜੀ। ਤੇ ਸਿੰਗ ਗੁਲਾਈ ਦੇ ਵਿੱਚ ਆ, ਨਾਰਮਲ ਜਿਹਾ ਜਿਹੜਾ ਉੱਚਾ ਖੁੱਲਾ ਵੀ ਤੁਸੀਂ ਕਹਿ ਸਕਦੇ ਜੇ, ਗੁਲਾਈ ਦੇ ਵਿੱਚ ਆ ਸਿੰਗ ਬੈਕ ਸਾਈਡ ਤੋਂ। ਬਾਕੀ ਮੂੰਹ ਮੱਥੇ ਦੀ ਚੰਗੀ ਆ, ਪਤਲੇ ਪਿੰਡੇ ਦੇ ਵਿੱਚ ਆ। ਥਣ ਦੀ ਵਾ ਇੱਕ ਵਾਰੀ ਤੁਹਾਨੂੰ ਥੋੜਾ ਆਪਾਂ ਨੇੜਿਓਂ ਦਿਖਾ ਦਿੰਦੇ ਹਾਂ, ਬਹਿਣੀ ਸਾਈਡ ਤੋਂ ਆ ਦੇਖੋ, ਠੀਕ ਆ ਜੀ। ਸੋ ਸਾਈਜ਼ ਸੂਜ ਥਣਾਂ ਦਾ ਵਧੀਆ ਵਾ, ਠੀਕ ਆ। ਸੋ ਤੋਰ ਕੇ ਆਪਾਂ ਜਦੋਂ ਦਿਖਾ ਦਿੰਦੇ ਆ ਦੋਸਤੋ ਤੇ ਬਥੇਰੇ ਗੱਲਬਾਤ ਹੋਰ ਸਮਝ ਆ ਜੂਗੀ ਤੁਹਾਨੂੰ। ਤੇ ਹਫ਼ਤੇ ਕੁ ਦੇ ਦੌਰਾਨ 10 ਕੁ ਲੀਟਰ ਤੇ ਜਿਹੜਾ ਦੋਸਤੋ ਦੁੱਧ ਇਹਦੇ ਥੱਲੇ ਹੁਣ ਮੌਜੂਦ ਆ। ਆ ਲਓ ਜੀ।
ਆਜਾ।
ਬਾਕੀ ਚੋਣ ਚਾਣ ਦੀ ਕੋਈ ਭੂਰ ਫੁਹਾਰਾ ਕਿਸੇ ਤਰ੍ਹਾਂ ਦਾ ਵੀਰ?
ਨਹੀਂ, ਕਿਸੇ ਗੱਲ ਦੀ ਪ੍ਰੋਬਲਮ ਨਹੀਂ ਸੰਧੂ ਸਾਹਿਬ।
ਹਾਂ
ਲੇਵਾ ਥੋੜਾ ਜਿਹਾ ਜਿਵੇਂ ਦੁੱਧ ਆ ਨਾ, ਥੋੜਾ ਵਿਖਾਲਾ ਘੱਟ ਵਿਖਾਉਂਦੀ ਆ, ਦੁੱਧ ਹੈਗਾ।
ਆ ਬੰਦ ਲੇਵੇ ਦੀ ਆ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਸੋ ਅਸਲ ਦੇ ਵਿੱਚ ਦੋਸਤੋ ਪਸ਼ੂ ਦੀ ਖਾਸੀਅਤ ਆ, ਜਿਹੜੇ ਬੰਦ ਲੇਵੇ ਦੇ ਪਸ਼ੂ ਆ ਕਈ ਨਾ ਜੱਜਮੈਂਟ ਸ਼ੋਅ ਘੱਟ ਕਰਾਉਂਦੇ ਆ, ਪਰ ਦੁੱਧ ਕਰਮਾਂ ਵਾਲੇ ਉਦੋਂ ਪਤਾ ਲੱਗਦਾ ਵੀ ਕੱਢੀ ਕਿੱਥੋਂ ਆਉਂਦੇ ਆ, ਠੀਕ ਆ ਜੀ। ਉਹ ਗੱਲਬਾਤ ਆ ਵੀ ਫਿਕਸ ਚੱਡੇ ਦੇ ਵਿੱਚ ਆ, ਕਸਮੇ ਚੱਡੇ ਦੀ ਆ। ਤੇ ਥਣ ਥੁਣ ਪੂਰਾ ਜਿਵੇਂ ਆਪਾਂ ਕਹਿ ਲਈਏ ਵੀ ਮੁੱਠੀ ਵਿੱਚ ਆਉਣ ਵਾਲਾ ਥਣ ਆ, ਪੂਰੀ ਮੁੱਠੀ ਵਾਲਾ ਥਣ ਆ, ਨਾ ਵੱਧ ਤੇ ਨਾ ਹੀ ਘੱਟ, ਠੀਕ ਆ ਜੀ। ਬੜਾ ਘੜ ਕੇ ਥਣ ਲੱਗਾ ਕਰਮਾਂ ਵਾਲੀ ਨੂੰ, ਜਿਵੇਂ ਪਹਿਲਾਂ ਝੋਟੀਆਂ ਨੂੰ ਆਪਾਂ ਕਈ ਵਾਰ ਥਣ ਵੇਖਦੇ ਆ ਉਹੋ ਜਿਹਾ ਥਣ ਆ। ਸੋ ਲੇਵੇ ਲੂਵੇ ਦੀ ਵੀ ਬਹੁਤ ਸੋਹਣੀ, ਪਤਲੇ ਪਿੰਡੇ ਦੇ ਵਿੱਚ, ਸਿੰਗਲ ਹੱਡੀ ਦੇ ਵਿੱਚ, ਠੀਕ ਹੈ ਜੀ। ਤੇ 10 ਕੁ ਕਿਲੋ ਤੇ ਚੱਲ ਰਹੀ ਆ ਮੌਜੂਦਾ ਟਾਈਮ ਤੇ। ਕੋਈ ਭਰਾ ਆਪਣੀ ਦੋ ਟਾਈਮ ਚੋ ਕੇ ਤੁਸੀਂ ਤਸੱਲੀ ਕਰ ਸਕਦੇ ਜੀ। ਮਗਰ ਕੱਟੀ ਇੱਕ ਵਾਰੀ ਫੇਰ ਕਨਫਰਮ ਕਰਾ ਦਿੰਦੇ ਆ, ਮਗਰ ਫੀਮੇਲ ਕਾਫ ਇਸ ਮੱਝ ਦੇ ਬੱਚਾ ਜਿਹੜਾ, ਠੀਕ ਹੈ ਜੀ। ਆ ਲਓ ਜੀ। ਲੈ ਵੀ ਗੁਰਵੰਤ, ਇਹ ਕਿੰਨੇ ਦੀ ਦੇ ਦੇਣੀ ਫਿਰ ਵੀਰ, ਕਿੱਥੋਂ ਤੱਕ?
ਇਹਦੀ ਡਿਮਾਂਡ ਵੀਰ ਜੀ 75,000 ਹੈ ਜਿਹੜੀ ਸਹੀ।
75,000, ਠੀਕ ਹੈ।
ਹਾਂਜੀ।
ਬਾਕੀ ਛੋਟਾ ਛਾਟਾ ਕਰਕੇ ਦੇ ਦਿਆ ਜੇ।
ਆ ਉਹ 'ਚ ਕੋਈ ਮੌਕੇ ਤੇ ਮਾਣ ਤਾਨ ਹੋ ਜਾਊਗਾ।
ਆਹ ਬਿਲਕੁਲ।
ਹਾਂਜੀ।
ਲਓ ਵੀ 75,000 ਦੀ ਦੋਸਤੋ ਇਹ ਮੱਝ ਮਿਲ ਜੂਗੀ ਤੁਹਾਨੂੰ, ਮਗਰ ਕੱਟੀ ਆ, ਠੀਕ ਆ ਜੀ। ਤੇ ਇੱਕ ਤੀਜੇ ਨੰਬਰ ਤੇ ਜਿਹੜੀ ਆ ਗਈ ਆਪਣੇ ਕੋਲ ਨੀਲੀ ਦੀ, ਠੀਕ ਹੈ ਜੀ।
ਹਾਂਜੀ, ਇਹ ਵੀ ਸੂਈ ਹੈ।
ਲਓ ਵੀ ਦੋਸਤੋ, ਤੇ ਸੂਆ ਕਿੰਨਵਾਂ?
ਇਹ ਦੂਜਾ ਸੂਆ ਸੂਈ।
ਦੂਜਾ ਸੂਆ।
ਹਾਂਜੀ।
ਅੱਛਾ ਜੀ, ਲਓ ਵੀ ਦੋਸਤੋ।
ਉਂਝ ਫਿੱਕੀ ਮੈਂ ਥੋੜੀ।
ਠੀਕ ਆ, ਠੀਕ ਆ ਜੀ।
ਹਾਂ, ਸਮੀ ਘੱਟ ਆ, ਸੂਆ ਦੂਜਾ ਸੂਈ।
ਹਾਂ, ਲਓ ਵੀ ਦੋਸਤੋ, ਸੂਆ ਬਾਈ ਗੁਰਵੰਤਾਂ ਦਾ ਵੀ ਦੂਜਾ। ਬਾਕੀ ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਬੇਸ਼ੱਕ ਅਗਲੇ ਘਰ ਨੇ ਦੂਜਾ ਸੂਆ ਕਿਹਾ ਜਾਂ ਵੀਰ ਉਹਨਾਂ ਨੂੰ ਦੂਜਾ ਸੂਆ ਮੰਨ ਕੇ ਖਰੀਦੀ ਆ, ਕਿ ਸਮਝ ਹਰ ਕਾ ਵੀਰ ਦੀ ਆਪੋ ਆਪਣੀ ਆ। ਤੇ ਸਭੀ ਸੂਬੀ ਘੱਟ ਆ, ਕਈ ਵਾਰ ਸੂਬਿਆਂ ਦਾ ਵਿਖਾਲਾ ਪਸ਼ੂ ਤਾਂ ਜੱਜਮੈਂਟ ਕਰਵਾ ਜਾਂਦਾ।
ਹਾਂਜੀ ਹਾਂਜੀ।
ਬਾਕੀ ਤੁਹਾਡੇ ਸਾਹਮਣੇ ਆ, ਨੀਲੀ ਬਿੱਲੀ ਬੋਲੀ ਮਨਕੀ ਅੱਖ ਆ, ਠੀਕ ਆ ਜੀ। ਬੱਲਾ ਮੱਥਾ ਬਿਲਕੁਲ ਟੇਢੇ ਕੱਟ ਦੇ ਵਿੱਚ। ਅੱਛਾ, ਤੇ ਸੂਆ ਗੁਰਵੰਤ ਦੱਸਦਾ, ਦਿਨ ਕਿੰਨੇ ਕੁ ਹੋ ਗਏ ਸੂਈ ਨੂੰ ਇਹਨੂੰ?
ਅੱਜ ਤੀਜਾ ਦਿਨ ਇਹਨੂੰ।
ਤੀਜਾ ਦਿਨ।
ਹਾਂਜੀ।
ਅੱਛਾ, ਬੱਚਾ ਇਹਦੇ ਮਗਰ ਕੀ?
ਇਹਦੇ ਮਗਰ ਉਹ ਕੱਟਾ ਵਿਖਾ ਦਿਓ।
ਲਓ ਜੀ, ਲਓ ਵੀ ਆਹ ਮਗਰ ਕਟਾ ਹੈ, ਠੀਕ ਆ ਜੀ, ਬੱਲੇ ਮੱਥੇ ਤੇ, ਠੀਕ ਆ ਜੀ।
ਹਾਂਜੀ। ਆਹ ਵੇਖੋ ਗਿੱਲੇ ਨਾੜੂ ਜੀ।
ਆਹ ਵੇਖੋ ਨਾੜੂ, ਬਿਲਕੁਲ ਗਿੱਲਾ ਨਾੜੂ ਬੱਚੇ ਦੇ ਨਾਲ। ਸੋ ਤਿੰਨਾਂ ਕੁ ਦਿਨਾਂ ਦਾ ਜਿਹੜਾ ਇਹ ਬੱਚਾ, ਠੀਕ ਆ ਜੀ, ਮਗਰ ਕੱਟਾ ਮੇਲ ਕਾਫ, ਤੀਜੇ ਨੰਬਰ ਤੇ ਮੱਝ ਆ ਦੋਸਤੋ। ਤੇ ਗੁਰਵੰਤ, ਇਹਦੇ ਥੱਲੇ ਬੌਲੇ ਦੀ ਫਿਰ ਸਥਿਤੀ ਕੀ ਆ?
ਇਹਦੇ ਥੱਲੇ ਕੋਈ 8 ਕਿਲੋ ਬੋਲਾ ਹੋਊ ਹੁਣ ਇਸ ਟਾਈਮ ਤੇ ਤਿਆਰ।
8 ਕਿਲੋ।
ਹਾਂਜੀ।
ਬਾਕੀ ਚਵਾਈ ਚੁਈ ਕਿਦਾਂ ਦੀ ਲੱਗੀ ਇਹਨੂੰ?
ਚਵਾਈ ਚੂਈ ਬਹੁਤ ਚੰਗੀ ਲੱਗੀ।
ਅੱਛਾ ਜੀ, ਠੀਕ ਆ ਜੀ।
ਹਾਂਜੀ।
ਤਾਂ ਦੋਸਤੋ ਚੋਣ ਚਾਣ ਦੀ, ਚਵਾਈ ਚਵਾਈ ਦੀ ਪੂਰੀ ਗੱਲ ਵੀਰ ਨਾਲ ਕੀਤੀ ਵੀ ਬਿਲਕੁਲ A1 ਜਿਹੜੀ ਚਵਾਈ ਆ ਚੰਗੀ ਆ। ਤੇ ਹਾਈਟ ਕੱਦ ਜਿਹੜਾ ਇਸ ਮੱਝ ਦਾ ਦੋਸਤੋ ਉੱਚਾ, ਉੱਚੇ ਕੱਦ ਕਾਠ ਦੇ ਵਿੱਚ ਆ। ਤੇ ਸੂਸਵਾ ਦੇ ਵਿੱਚ ਆਇਆ ਪਸ਼ੂ ਇੱਕ ਵਾਰੀ ਦੋਸਤੋ ਸਾਰੇ ਵੀਰਾਂ ਨੂੰ ਪਤਾ ਹੀ ਆ, ਠੀਕ ਆ ਜੀ। ਕੋਈ ਪੱਠੇ ਪੁੱਠੇ ਪਸ਼ੂ ਇੱਕ ਨਵੀਂ ਥਾਂ ਤੇ ਆਇਆ ਹੁੰਦਾ, ਕੋਈ ਕੋਈ ਇੱਕ ਦੋ ਦਿਨ ਪੱਠੇ ਪੁੱਠੇ ਪਸ਼ੂ ਵੀ ਨਹੀਂ ਚੁੱਕਦੇ ਗੇ।
ਚਾਰੂ ਚੂਰੂ ਬਹੁਤ ਚੰਗੀ ਆ, ਪਰ ਇੰਨਾ ਕੁ ਪਹਿਲਾਂ ਸਾਫ ਘੱਟ ਜੀ ਦੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਆਹ ਦੇਖੋ ਜੀ, ਇਹਨੂੰ ਕਹਿੰਦੇ ਆ ਵੀ ਦੋਸਤੋ ਬਿਲਕੁਲ ਜਿਹੜੀ ਆਪਾਂ ਸਿੰਗਲ ਹੱਡੀ ਦੇ ਵਿੱਚ niliravi ਦੀ ਇਹ ਮੱਝ ਆ। ਤੇ ਕੱਦ ਕੁੱਦ ਜਿਹੜਾ ਸੋਹਣਾ, ਠੀਕ ਆ ਜੀ। ਬਾਕੀ ਕੋਈ ਚੰਗੀ ਸੇਵਾ ਵੀਰ ਕਰੂਗਾ ਤੂੰ ਤਾਂ ਚੰਗਾ ਫੇਰ ਲੂਗਾ ਇਹਨੂੰ, ਸੇਵਾ ਚੰਗੀ ਕਰ ਲੂਗਾ। ਦੁੱਧ ਵੀ ਤੁਸੀਂ ਸੇਵਾ ਚੰਗੀ ਦਾ ਜਿਹੜਾ ਦੋਸਤੋ ਮੁੱਲ ਪਸ਼ੂ ਜ਼ਰੂਰ ਪਾਉਂਦਾ, ਠੀਕ ਆ ਜੀ। ਤੇ ਚੋਣ ਚਾਣ ਵੀ ਚੰਗੀ ਆ। ਤੇ ਮਗਰ ਇਹਦੇ ਕੱਟਾ ਮੇਲ ਕਾਫ। ਤੇ ਦਿਨਾਂ ਦੀ ਵੀ ਜਿਹੜੀ ਤਿੰਨਾਂ ਕੁ ਦਿਨਾਂ ਦੀ ਸੂਈ ਆ। ਬੌਲਾ ਕਿੰਨਾ ਕੁ ਦੱਸਿਆ?
8 ਕਿਲੋ ਬੋਲਾ ਤਿਆਰ ਹੋਊ ਹੁਣ ਇਸ ਟਾਈਮ ਤੇ।
8 ਕੁ ਕਿਲੋ ਆ।
ਹਾਂਜੀ।
ਲਓ ਜੀ, 8 ਕਿਲੋ ਬੌਲਾ, ਠੀਕ ਆ। ਤੇ ਜ਼ਿਆਦਾ ਨਹੀਂ ਤੇ ਗੁਰਵੰਤ ਕੋਈ 10 ਕੁ ਕਿਲੋ ਤੱਕ ਦੁੱਧ ਚਵਾਈ ਜਾਊਗੀ।
10 ਕਿਲੋ ਤਾਂ ਆਰਾਮ ਨਾਲ ਦੇ ਦਊਗੀ,
ਠੀਕ ਹੈ ਜੀ,
10 ਤੋਂ ਪਲੱਸ ਹੀ ਦਊਗੀ, ਅੰਦਰ ਨਹੀਂ ਦਿੰਦੀ।
ਠੀਕ ਹੈ ਜੀ। ਲਓ ਵੀ ਦੋਸਤੋ, ਠੀਕ ਹੈ ਜੀ। ਫਿਲਹਾਲ ਘੱਟ ਤੋਂ ਘੱਟ ਵੀ ਕੋਈ ਵੀਰ ਤੁਸੀਂ ਆਪਦੀ ਜੱਜਮੈਂਟ ਕਰਕੇ ਕੋਈ 10 ਕੁ ਕਿਲੋ ਦੀ ਜੱਜਮੈਂਟ ਕਰਕੇ, ਕਿਉਂਕਿ 10 ਕਿਲੋ ਦੁੱਧ ਵੀ ਦੋਸਤੋ ਬਹੁਤ ਹੁੰਦਾ। ਚੰਗੇ ਪਸ਼ੂ ਜਿਹੜੇ ਅੱਜ ਕੱਲ੍ਹ ਜਿਹੜੇ ਆ 10 ਕਿਲੋ ਤੱਕ ਵੀ ਪਹੁੰਚ ਰਹੇ ਆ, ਠੀਕ ਆ। ਬਾਕੀ ਬਿਲਕੁਲ ਹੈ ਪਤਲੇ ਪਿੰਡੇ ਦੇ ਵਿੱਚ ਆ, ਚਮੜੀ ਬਿਲਕੁਲ ਇਹਦੀ ਪਤਲੀ ਆ। ਤੇ ਚੋਣ ਚਾਣ ਵੀ ਤੁਹਾਨੂੰ ਦੱਸ ਹੀ ਦਿੱਤਾ ਵੀ ਸਾਫ਼ ਸੁਥਰੀ ਹੈ ਚੋਣ ਚਾਣ, ਮਗਰ ਕੱਟਾ। ਸੋ ਰੇਟ ਪੜਤਾ ਪੁੱਛ ਲਵਾਂਗੇ ਵੀਰ ਤੋਂ ਵੀ ਉਹਦੀ ਡਿਮਾਂਡ ਕੀ ਕਰਦੇ ਆ। ਸੋ ਥਣ ਦੇ ਬਾ ਇੱਕ ਵਾਰੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਆਹ ਲਓ ਜੀ।
ਜਿੱਡਾ ਕੱਦ ਕਾਠ ਸੰਧੂ ਸਾਹਿਬ, ਇਹੋ ਸਮੀ ਹੁੰਦੀ ਤੇ ਹੋਰ ਵੱਡੀ ਜਾਪਣੀ।
ਹੂੰ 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 ਅੱਛਾ ਗੁਰਵੰਤ, ਇਹਦਾ ਵੀਰੇ ਫਿਰ ਕੀ ਕੀਤਾ ਜੇ ਮੁੱਲ?
ਇਹਦੀ ਡਿਮਾਂਡ 80,000।
80?
ਹਾਂਜੀ।
ਦੇ ਦਈਏ ਕਰਕੇ ਜਾਇਜ਼ ਜੀ।
ਚੱਲ 75,000 ਦੀ ਦੇ ਦਾਂਗੇ ਨਾ।
ਯੈਸ ਨੋ?
ਹਾਂਜੀ।
ਠੀਕ ਹੈ ਜੀ। ਲਓ ਵੀ 75,000 ਦੀ ਦੋਸਤੋ ਇਹ ਤੁਹਾਨੂੰ ਦਿੱਤੀ ਜਾਊਗੀ ਮੱਝ। ਬਾਕੀ ਤੁਸੀਂ ਪ੍ਰੋਪਰ ਦੇਖ ਹੀ ਲਈ ਹੈ, ਠੀਕ ਆ ਜੀ। ਸੋ niliravi ਦੇ ਵਿੱਚ ਆ, ਜੇਕਰ ਆਪਾਂ ਮਾਰਕਿੰਗ ਕਰੈਕਟਰ ਬਾਡੀ ਸਟਰਕਚਰ ਦੇਖਦੇ ਹਾਂ, ਠੀਕ ਆ ਜੀ, ਤੇ niliravi ਦੇ ਵਿੱਚ ਇਹ ਮੱਝ ਆ। ਸੋ ਚੋਣ ਚਾਣ ਤੁਹਾਨੂੰ ਦੱਸਤਾ ਵੀ 8 ਕਿਲੋ ਬੋਲ ਤੇ ਹੁਣ ਚੱਲ ਰਹੀ ਹੈ, ਠੀਕ ਆ। ਸੋ ਜ਼ਰੂਰ ਤੁਸੀਂ ਆਪਣਾ ਜਿਹੜਾ ਵਿਚਾਰ ਕਰ ਸਕਦੇ ਜੀ।
ਇਹਦੇ ਸੰਧੂ ਸਾਹਿਬ ਖੁੱਡਿਆਂ ਦੇ ਮਾਸ ਚੜਿਆ ਹੁੰਦਾ ਤੇ ਕੱਦ ਲੋ ਥੋੜਾ ਕਸਰੇ। ਹਾਂਜੀ ਹਾਂਜੀ,
ਆਹਾ, ਨਹੀਂ ਕੱਦ ਵੱਡਾ ਉਹ ਘੱਟੋ ਘੱਟ ਵੀ ਅੱਧੀ ਗਿੱਠ ਵੱਧ ਜਾਪਣਾ ਸੀਗਾ।
ਹਾਂਜੀ, ਦੂਣਾ ਜਾਪਦਾ ਡੰਗਰ।
ਹਾਂ ਬਿਲਕੁਲ ਜੀ ਬਿਲਕੁਲ। ਲਓ ਵੀ ਭਰਾਵੋ, ਪਿੱਛਾ ਪੁੱਛਾ ਵੀ ਤੁਸੀਂ ਵੇਖੋ, ਬਿਲਕੁਲ ਹਵਾਨਾ ਲੇਵਾ ਵੀ ਬਿਲਕੁਲ ਵਿਖਾਲਾ ਪੱਧਰ ਆ ਦੋਵੇਂ ਸਾਈਡਾਂ ਤੋਂ, ਠੀਕ ਆ। ਤੇ ਇਸ ਤੋਂ ਬਾਅਦ ਗੁਰਵੰਤ ਜਿਹੜਾ ਆਪਣੇ ਕੋਲ ਅਗਲਾ ਨਾਗ ਇਹ ਆ ਗਿਆ, ਇਹ ਵੀ ਨੀਲੀ ਜੀ ਹੈ।
ਹਾਂਜੀ, ਇਹ ਵੀ ਨੀਲੀ ਜੀ ਚੌਥੇ ਨੰਬਰ ਤੇ ਜੀ, ਇਹ ਗੱਭਣ ਜੀ।
ਠੀਕ ਹੈ ਜੀ, ਇਹ ਗੱਭਣ ਆ ਗਈ ਹੈ।
ਹਾਂਜੀ,
ਲਓ ਵੀ ਇਹ ਗੱਭਣ ਆ ਦੋਸਤੋ, ਠੀਕ ਹੈ। ਚੌਥੇ ਨੰਬਰ ਤੇ ਵੇਰਵਾ ਪਾ ਦਿੰਦੇ ਆ ਤਾਂ ਜੋ ਬਾਅਦ ਵਿੱਚ ਕਿਸੇ ਵੀਰ ਨੇ ਵੇਰਵਾ ਲੈਣਾ ਤੁਹਾਡੇ ਲਈ ਸੌਖਾ ਰਵੇ। ਤੇ ਦਿਨ ਇਹਦੇ ਕਿੰਨੇ ਕੁ ਹਜੇ ਪਏ ਆ?
ਇਹ ਅਜੇ ਹਫਤਾ ਲੈ ਜੂਗੀ।
ਹਫ਼ਤੇ ਕੁ ਦੀ ਹਜੇ।
ਹਾਂਜੀ,
ਠੀਕ ਹੈ ਜੀ। ਤੇ ਸੂਆ ਇਹਦਾ ਕਿੰਨਾ?
ਤੀਜਾ ਸੂਆ ਸੂਣਾ ਨੇ।
ਤੀਜਾ ਸੂਆ।
ਹਾਂਜੀ,
ਲਓ ਵੀ ਤੀਜਾ ਸੂਆ ਤੇ ਹਫ਼ਤੇ ਕੁ ਦੀ ਹਜੇ ਦੋਸਤੋ ਸਮਾਂ ਤੁਸੀਂ ਮੰਨ ਲਿਓ ਵੀ ਹਜੇ ਲੈਫਟ ਆ, ਠੀਕ ਹੈ ਜੀ। ਹਫ਼ਤਾ ਕੁ ਹਜੇ ਸਮਾਂ ਲੈ ਜੂਗੀ।
ਬਹੁਤ ਚੰਗਾ ਚੌਰਸ ਲੇਵਾ ਬਣਾਊਗੀ ਮੱਝ।
ਹਾਂ ਆਹ ਵੇਖੋ ਜੀ, ਠੀਕ ਆ। ਸੋ ਬਖਾਲਾ ਵੇਖੋ ਬਹੁਤ ਸੋਹਣਾ ਪੱਧਰ ਬਖਾਲੇ ਦੇ ਵਿੱਚ ਆ।
ਵਿੱਥਾਂ ਵੇਖੋ ਜਿਵੇਂ ਘੱਟ ਘੱਟ ਲਾਈਆਂ ਹੁੰਦੀਆਂ।
ਆ ਵਿਰਲਾ ਬੁਰਲਾ ਵੀ ਸਪੈਸ਼ਲ।
ਹਾਂਜੀ,
ਆ ਲਓ ਜੀ, ਠੀਕ ਆ ਜੀ। ਸੋ ਇੱਕ ਹਫਤਾ ਬਾਕੀ ਆ, ਤੀਜਾ ਸੂਆ ਇਸ ਮੱਝ ਨੇ ਸੂਣਾ। ਚੌੜਾ ਪਿੱਠ ਪੁੜਾ, ਹਾਈਟ ਕੱਦ ਦੀ ਵੀ ਚੰਗੀ ਆ, ਵੇਲ ਵੂਲ ਬੜੀ ਸਪੈਸ਼ਲ ਲੰਬੀ ਆ ਕਰਮਾਂ ਵਾਲੀ, ਠੀਕ ਆ ਜੀ।
ਐਨ ਹੋ ਜਾ
ਲੰਬਾਈ ਲੰਬੂਈ ਵੀ ਪੂਰੀ ਆ। ਆਹ ਦੇਖੋ,
ਇੱਧਰ ਹੋ।
ਠੀਕ ਹੈ ਜੀ। ਤੇ ਗੁਰਵੰਤ ਇਹ ਵੀ ਬਾਹਰ ਕੱਢ ਕੇ ਵੀਰ ਤੋਰ ਕੇ ਦਿਖਾਈਏ ਇਹਨੂੰ ਵੀ। ਆਹ ਫੇਸ ਕੁਆਲਿਟੀ ਜੀ, ਠੀਕ ਹੈ ਜੀ। ਸੋ ਦੋਸਤੋ ਨੀਲੀ ਦੇ ਪਸ਼ੂ ਮੈਨੂੰ ਲੱਗਦਾ ਵੀ ਜਿੰਨੇ ਵਾਰ ਵੀ ਆਪਾਂ ਹਰ ਕਪੂਰ ਦੇ ਵਿੱਚ ਦਿਖਾਏ ਆ, ਸੋ niliravi ਦੇ ਪਸ਼ੂ ਘੱਟੋ ਘੱਟ ਵੀ ਕੋਈ 3-3 4-4 ਨਗ ਜਿਹੜੇ ਆ ਹਰ ਕਪੂਰ ਦੇ ਵਿੱਚ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਆ, ਕਿਉਂਕਿ ਬਾਰਡਰ ਏਰੀਆ ਵਾ। ਜਿਵੇਂ ਆਪਾਂ ਰਾਜੋਕੇ ਪਿੰਡ ਕਰ ਲਈਏ ਗੱਲ, ਮਹਿਮੂਦਪੁਰ ਦੀ ਗੱਲ ਕਰ ਲਈਏ, ਸੋ ਲਾਗੇ ਪਾਸਿਓਂ ਨੇੜੇ ਨੇੜੇ ਪਿੰਡਾਂ ਦੇ ਵਿੱਚੋਂ ਪਸ਼ੂ ਜਿਹੜੇ ਆ ਉਹ ਖਰੀਦੇ ਜਾਂਦੇ ਆ ਤੇ ਅੱਗੇ ਸੇਲ ਕੀਤੇ ਜਾਂਦੇ ਆ। ਤੇ ਪਸ਼ੂ ਜਿਹੜਾ ਰਵਾ ਜਿਹੜਾ ਪਿਛੋਕੜ ਜਿਹੜਾ ਬਿਲਕੁਲ ਬਾਰਡਰ ਦੇ ਨਾਲ ਲੱਗਦੇ ਇਲਾਕੇ ਦਾ, ਉਹ ਸਾਰੇ ਵੀਰਾਂ ਨੂੰ ਪਤਾ ਵੀ ਪਸ਼ੂ ਕਾਫੀ ਨਿਕਲਦੇ ਰਹਿੰਦੇ ਆ, ਠੀਕ ਹੈ ਜੀ। ਸੋ 7 ਕੁ ਦਿਨ ਦਾ ਹਜੇ ਸਮਾਂ ਬਾਕੀ ਆ, ਠੀਕ ਹੈ। ਹਫ਼ਤਾ ਕੁ ਮੰਨ ਕੇ ਕੋਈ ਵੀਰ ਸੌਦਾ ਕਰ ਲਿਓ ਤੁਸੀਂ। ਬਾਕੀ ਸੋਹਣੇ ਪਿੱਠ ਪੁੜੇ ਦੀ ਆ, ਚੰਗੀ ਮਜ਼ਬੂਤ, ਵਜਨ ਵਜਨ ਪੂਰਾ ਹੈ ਇਸ ਮਹਿ ਦਾ ਵੀ, ਠੀਕ ਆ। ਆਹ ਇੱਕ ਵਾਰੀ ਮੂੰਹ ਦਿਖਾ ਦਈਏ, ਆਹ ਲਓ ਜੀ, ਠੀਕ ਆ ਜੀ। ਸੋ ਬਿੱਲੀ ਬੋਲੀ ਮਣ ਕੀ ਆਖਾ ਦੋਸਤੋ, ਠੀਕ ਹੈ ਜੀ। ਬੱਲਾ ਬੱਥਾ, ਆਹ ਲਓ ਜੀ, ਠੀਕ ਹੈ।
ਪਿੰਡਾ ਵੇਖੋ ਕਾਗਜ਼ ਵਰਗਾ ਪਤਲਾ ਇਹਦਾ।
ਸੋ ਵਜਨ ਵਟਾ ਪੂਰਾ, ਠੀਕ ਆ ਜੀ। ਲੰਬਾਈ ਵੀ ਪੂਰੀ ਆ, ਵੀ ਇਹ ਨਹੀਂ ਹੈਗੀ ਵੀ ਮਧਰੀ ਵੇਲ ਦੀ ਆ, ਵੀ ਲੰਬੀ ਵੇਲ ਦੀ ਆ। ਹਾਈਟ ਜਿਹੜੀ ਆ, ਜਿਵੇਂ ਆਪਾਂ ਨਾਰਮਲੀ ਗੱਲ ਕਰਦੇ ਆ, ਜੇ niliravi ਨੀਲੀ ਦੀਆਂ ਮੱਝਾਂ ਦੀ ਗੱਲ ਕਰ ਲਈਏ ਦੋਸਤੋ, ਤੇ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਆ, ਤੇ ਕਿਉਂ ਵਜਨ ਵੁਜਨ ਵਾਲੀ ਆ ਮੱਝ ਤੇ ਵੱਡੀ ਜਾਪਦੀ ਆ, ਠੀਕ ਆ ਪੂਰੀ।
ਸੋ ਗੱਬਣ ਮੱਝ ਆ ਤੇ ਦੋਸਤੋ ਆਪਣੀ ਤੁਸੀਂ ਚੌਂ ਥਣਾਂ ਦੀ ਇਸ ਘਰੋਂ ਤਿੱਪ ਕੇ ਤਸੱਲੀ ਨਾਲ ਲੈ ਕੇ ਜਾ ਸਕਦੇ ਜੇ। ਦੁੱਧ ਦੋਸਤੋ ਸੇਵਾ ਦਾ ਉਹ ਆਪਾਂ ਵਾਰ-ਵਾਰ ਜ਼ਿਕਰ ਕਰੀਏ ਵੀ ਕਿੰਨਾ ਦਊਗੀ ਕਿੰਨਾ ਨਹੀਂ, ਉਹ ਸੇਵਾ ਦਾ ਕਿਉਂਕਿ ਢਾਂਚਾ ਢੂੰਚਾ ਮੱਝ ਦਾ ਚੰਗਾ ਤੇ ਦੁੱਧ ਚੰਗੇ ਦੀ ਉਮੀਦ ਕਰ ਸਕਦੇ ਆ ਵੀ ਦੁੱਧ ਸੋਹਣਾ ਚਵਾ ਦਊਗੀ। ਠੀਕ ਆ। ਅੱਛਾ ਗੁਰਵੰਤ, ਗੱਬਣ ਮੱਝ ਆਪਣੇ ਕੋਲ ਮੰਨ ਲਾ, ਬਾਕੀ ਭਾਰ ਪਿੱਛੇ ਦੀ ਤੇ ਥਣਾ ਥੁਣਾ ਦੀ ਤਪਾਈ ਤਪੂਈ ਦੀ ਕਿਵੇਂ ਆ?
ਹਾਂਜੀ ਹਾਂਜੀ, ਥਣਾ ਦੀ ਤੇ ਭਾਰ ਦੀ ਆਪਣੀ ਗਰੰਟੀ ਹੋਊ ਸੰਧੂ ਸਾਹਿਬ, ਪਿੱਛੇ ਦੀ ਇਸ ਟਾਈਮ ਤੇ ਆਪਣੀ ਗਰੰਟੀ ਹੋਊਗੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ।
ਹਾਂਜੀ,
ਲਓ ਦੋਸਤੋ, ਮੋਸਟਲੀ ਜਿਹੜੀਆਂ ਕੀ ਵੇਖਣਾ ਹੁੰਦਾ ਵੀ ਜਿਹੜਾ ਪਸ਼ੂ ਗੱਭਣ ਆ, ਇਹ ਦੋ ਚੀਜ਼ਾਂ ਦੀ ਤਸੱਲੀ ਪੂਰੀ ਹੋਣੀ ਚਾਹੀਦੀ ਆ। ਉਸ ਤੋਂ ਬਾਅਦ ਲੈਣੇ ਦੇਣੇ ਮੁਕੱਦਰ ਨੇ, ਠੀਕ ਆ ਜੀ। ਅੱਗੇ ਬਿਲਕੁਲ ਜਿਹੜੇ ਅਣਜਲ ਭਿੜਨੇ ਹੁੰਦੇ ਕਿਸੇ ਵੀਰ ਦੀ ਚੰਗੀ ਕਿਸਮਤ ਆ ਵੀ ਚੰਗਾ ਪਸ਼ੂ ਦੁੱਧ ਚਵਾਵੇ ਜਾਂ ਚੰਗੀ ਸੇਵਾ। ਤੇ ਗੁਰਵੰਤ, ਇੱਕ ਆਪਣੇ ਕੋਲ ਜਿਹੜੀ ਲਾਸਟ ਵਿੱਚ ਮੈਨੂੰ ਲੱਗ ਰੇਟ ਇਹਦਾ ਕੀ ਸੀਗਾ?
ਇਹਦਾ ਰੇਟ ਦੱਸ ਦੀ। ਇਹਦਾ ਰੇਟ ਹੈਗਾ ਲੱਖ ਰੁਪਈਆ, 95,000 ਦੀ ਦੇ ਦਾਂਗੇ ਇਹ ਵੀ।
ਠੀਕ ਹੈ ਜੀ, ਵੀ 95,000 ਦੀ ਦੇ ਲਏ ਆ।
ਹਾਂਜੀ ਹਾਂਜੀ,
ਠੀਕ ਹੈ ਜੀ। ਬਾਕੀ ਦੋਸਤੋ ਜਿੱਥੇ ਵੀ ਤਾਲਮੇਲ ਬਹਿੰਦਾ ਤੁਸੀਂ ਬਿਠਾ ਲਿਓ, ਕਿਉਂਕਿ ਵਿੱਚੋਂ ਛੋੜ ਛੱਪੇ ਹੋਣੇ ਆ ਤੇ ਜਿੰਨਾ ਕੁ ਛੋੜ ਛੱਪਾ ਕਰਾਉਣਾ ਕਿਸੇ ਵੀਰ ਨੇ ਤੇ ਜ਼ਰੂਰ ਤੁਸੀਂ ਕਰਾ ਸਕਦੇ ਜੇ, 95,000 ਲੈਣ ਦੇਣਾ। ਬਾਕੀ ਥਣਾ ਥੁਣਾ ਵਾਲੇ ਪਾਸੇ ਪੂਰੀ।
ਪਤਾ ਨਹੀਂ ਇਹ ਕਈ ਬੰਦੇ ਪਤਾ ਕੀ ਕਹਿੰਦੇ ਆ ਕਿ ਇਹ ਦੂਜਾ ਕੀ ਉਹਦਾ ਨਾਂ ਮੁੱਲ ਜ਼ਿਆਦਾ ਹੈ, ਇਹਦੇ ਨਾਲ ਦੀਆਂ ਇੱਕ ਇੱਕ 20 ਦੀਆਂ ਅਸੀਂ ਮੱਝਾਂ ਵੇਚੀਆਂ ਏ।
ਹਾਂਜੀ, ਅੱਛਾ ਜੀ।
ਜੇ ਮੱਝ ਮਗਰੋਂ ਟੁੱਟੀਆਂ ਨਾ ਤੇ ਹੁਣ ਮੰਨ ਲਓ ਤੇ ਉਹ ਅੱਗੇ ਵੀ ਉਸ ਹਿਸਾਬ ਨਾਲ ਮੁੱਲ ਹੋਣਗੇ।
ਨਾ ਬਿਲਕੁਲ ਜੀ, ਬਿਲਕੁਲ, ਜੇ ਮਾਲ ਮਗਰੋਂ ਤਗੜਾ ਮਿਲਦਾ ਪਿਆ।
ਜੇ ਹਿਸਾਬ ਨਾਲ ਮਿਲਿਆ ਉਸ ਹਿਸਾਬ ਨਾਲ ਦੇਣਾ
ਹਾਂਜੀ।
ਹਾਂ,
ਸੰਧੂ ਸਾਹਿਬ, ਜੇ ਹਿਸਾਬ ਨਾਲ ਅੱਗੋਂ ਮਿਲਿਆ ਉਸ ਹਿਸਾਬ ਨਾਲ ਦੇ ਦੇਣਾ,
ਬਾਕੀ ਦੋਸਤੋ ਜਿਹੜੇ ਪੱਕੇ ਵਪਾਰੀ ਵੀਰ ਆ, ਵਪਾਰ ਦਾ ਕੰਮ ਕਰਦੇ ਆ, ਉਹਨਾਂ ਨੇ ਖਰੀਦਣਾ ਪਸ਼ੂ ਬੰਦ ਨਹੀਂ ਕਰਨਾ ਹੁੰਦਾ, ਚਾਹੇ ਮਹਿੰਗਾ ਚਾਹੇ ਸਸਤਾ। ਪਸ਼ੂ ਜਦੋਂ ਤੇਜ਼ੀ ਹੋ ਜੇ, ਤਿੱਕ ਹੋ ਜੇ, ਉਹ ਹਿਸਾਬ ਨਾਲ ਪਸ਼ੂ ਤੇਜ਼ ਵੀ ਲੈਣਾ ਪੈਂਦਾ, ਠੀਕ ਆ ਜੀ।
ਉਸ ਹਿਸਾਬ ਨਾਲ ਖਰੀਦਣਾ ਮਰੋ।
ਤੇ ਉਹ ਹਿਸਾਬ ਨਾਲ ਕਿਤੇ 2000, 2-4000 ਜਾਂ 10-5000 ਰੁਪਇਆ ਕਿਸੇ ਨਾ ਕਿਸੇ ਵੀਰ ਨੂੰ ਲੱਗੂਗਾ ਵੀ ਕਿਤੇ ਨਾ ਕਿਤੇ ਮਹਿੰਗਾ ਵੀ ਹੋਊਗਾ ਪਸ਼ੂ, ਪਰ ਬਾਹਰੋਂ ਜਿਹੜਾ ਦੋਸਤੋ ਪਸ਼ੂ ਔਖਾ ਲੱਭਦਾ, ਕੋਈ ਢੰਗ ਦਾ ਪਸ਼ੂ ਜਿਹੜਾ ਥੋੜ੍ਹੇ ਜਿਹੇ ਚੰਗੇ ਪੈਸੇ ਭਰ ਕੇ ਖਰੀਦਣਾ ਪੈਂਦਾ, ਉਹ ਤੁਸੀਂ ਆਪਦੀ ਵੰਡ ਲਾ ਲਿਓ, ਠੀਕ ਆ ਜੀ। ਇੱਕ ਜਿਹੜਾ ਲਾਸਟ ਵਿੱਚ ਤੁਹਾਨੂੰ ਨਗੀਨਾ ਦਿਖਾਉਣਾ ਵੀ ਗੱਲਾਂ ਗਾਂਹ ਦੀਆਂ ਦੋਸਤੋ, ਆਪਾਂ ਗੱਲ ਕਰਦੇ ਵੀ ਗੱਲਾਂ ਗਾਂਹ ਦੀਆਂ, ਠੀਕ ਆ ਜੀ। ਤੇ ਬੜੀ ਸੋਹਣੀ ਝੋਟੀ ਦਿਖਾਵਾਂਗੇ, ਛੋਟੀ ਸਿੰਗੀ, ਚੌੜਾ ਪਿੱਠ ਪੁੜਾ, ਵੱਡੇ ਕੱਦ ਬੁੱਤ ਦੇ ਵਿੱਚ, ਸੋ ਭਾਰਾ ਜੁੱਸਾ, ਪੂਰੀ ਡਬਲ, ਠੀਕ ਆ। ਤੇ ਗੁਰਵੰਤ ਇਹਦੀ ਡਿਟੇਲ ਵੀ ਦੱਸ ਦਈਏ।
ਇਹ ਦੂਜਾ ਸੂਆ ਸੂਣੀ ਸੰਧੂ ਸਾਹਿਬ, ਇਹਨੇ 15 ਕਿਲੋ ਦੁੱਧ ਪਹਿਲੇ ਸੂਇਆਂ ਨੇ ਦਿੱਤਾ।
ਅੱਛਾ ਜੀ, ਪਹਿਲਣ ਨੇ, ਠੀਕ ਆ ਜੀ, ਠੀਕ ਆ।
ਹਾਂ, ਪਹਿਲੇ ਨੇ।
ਵੀ ਹੈ ਵੀ ਸ਼ਾਹੀ ਸ਼ੂਈ ਪੂਰੀ ਇੱਕ ਰੰਗ ਹੀ ਹੈ, ਬਲੈਕ ਹੀ, ਠੀਕ ਹੈ ਜੀ।
ਹਾਂਜੀ ਹਾਂਜੀ, ਠੰਡੀ ਧੀਰੀ ਬਹੁਤ ਵੇਖੋ।
ਲਓ ਜੀ, ਠੀਕ ਆ।
ਹਾਂਜੀ,
ਸੋ ਜਿਵੇਂ ਆਪਾਂ ਦੋਸਤੋ ਇੱਕ ਠੰਡੀਆਂ ਧੀਰੀਆਂ ਵਹਿੜਾਂ ਵੇਖਦੇ ਆਂ ਵੀ ਉਦਾਂ ਉਸ ਹੱਦ ਕਦਰ ਤੱਕ ਜਿਹੜੀ ਤੁਸੀਂ ਵੇਖੋ ਵੀ ਠੰਡੀ ਧੀਰੀ ਆ ਤੇ ਲੇਵਾ ਆ ਵੇਖੋ, ਜਿਵੇਂ ਬਟਨਾਂ ਵਾਲਾ ਲੇਵਾ ਕਹਿੰਦੇ ਨੇ ਵੀ ਬਿਲਕੁਲ ਬਟਨਾਂ ਵਾਲਾ ਲੇਵਾ, ਠੀਕ ਆ।
ਆਹ ਵੇਖੋ,
ਤੇ ਬਿਲਕੁਲ ਹੈ ਸ਼ਾਹੀ ਸ਼ੂਈ ਪੂਰੀ ਆ, ਬਲੈਕ ਰੰਗ ਦੇ ਵਿੱਚ ਆ। ਬਾਕੀ ਇਹਦੀ ਫੇਸ ਕੁਆਲਿਟੀ ਤੁਹਾਨੂੰ ਦਿਖਾਵਾਂਗੇ, ਬਹੁਤ ਪਿਆਰੀ ਆ ਵੀ ਕੱਲੀਆਂ।
ਅਜੇ ਹਫਤੇ ਦੀ ਰੇਂਜ 'ਚ ਮੱਝ ਲੈ ਜਾਊਗੀ, ਹਫਤੇ ਤੋਂ ਇੱਕ ਦਿਨ ਵੱਧ ਲੈ ਜੇ ਘੱਟ ਲੈ ਜੇ, ਇੱਥੇ 10 ਦਿਨਾਂ ਦੇ ਏਰੀਏ 'ਚ।
ਠੀਕ ਹੈ ਜੀ।
ਹਾਂਜੀ,
ਲਓ ਵੀ 10 ਕੁ ਦਿਨ ਬਾਈ ਗੁਰਵੰਤਾਂ ਦਾ ਵੀ 10 ਕੁ ਦਿਨ ਘੱਟੋ ਘੱਟ ਦੋਸਤੋ ਲੈ ਜਾਊਗੀ, ਕਿਉਂਕਿ ਜੇ ਥੱਲਿਓਂ ਤੁਸੀਂ ਵੇਖੋ ਵੀ ਜੇਕਰ ਆਪਾਂ ਗੱਲ ਕਰੀਏ ਤੇ ਅੱਧਾ ਹਜੇ ਲਾਇਆ ਨਹੀਂ ਕਰਮ ਵਾਲੀ ਨੇ, ਠੀਕ ਹੈ ਜੀ। ਆਹ ਦੇਖੋ, ਤੇ ਪਹਿਲੇ ਸੂਏ ਦੀ ਆਂਦਾ 15 ਕਿਲੋ ਦੀ ਤਸੱਲੀ ਤੇ ਆਈ ਹੈ, ਠੀਕ ਆ ਜੀ। 15 ਕਿਲੋ ਦੁੱਧ ਭਰਾਇਆ ਇਹਨੇ, ਠੀਕ ਆ ਜੀ। ਤੇ ਗੁਰਵੰਤ, ਇੱਕ ਬੰਨੇ ਮਾੜਾ ਭਾਰਾ ਪਾਸਾ ਜਾਂ ਸਾਈਡ ਮਾੜੀ ਹੈਗੀ ਹੈ।
ਇਹ ਪਾ ਲਿਆ ਕੋਈ ਸੰਧੂ ਸਾਹਿਬ, ਸਾਈਡ ਦਾ ਕੋਈ ਚੱਕਰ ਨਹੀਂ ਹੈ। ਜਦੋਂ ਕੱਲ ਆਪਾਂ ਲਿਆਂਦੀ ਨਾ, ਐ ਬਿਲਕੁਲ ਪੱਧਰ, ਵੀਡੀਓ ਹੈਗੀ ਬਣੀ ਮੇਰੇ ਕੋਲ, ਨਹੀਂ ਵਿਖਾ ਦਿੰਨੇ।
ਅੱਛਾ, ਹਾਂ, ਠੀਕ ਆ, ਠੀਕ ਆ, ਠੀਕ ਆ।
ਇਹ ਪਾ ਲਿਆ, ਕੋਈ ਬਹਿਣ ਉੱਠਣ ਨਾ ਹੋਈ। ਹਾਂਜੀ,
ਬਿਲਕੁਲ ਬਿਲਕੁਲ ਬਿਲਕੁਲ। ਲਓ ਦੋਸਤੋ,
ਸਵੇਰੇ ਇੱਧਰ ਦਾ, ਹੁਣ ਇੱਧਰ ਦਾ ਹੋ ਗਈ। ਹਾਂਜੀ,
ਠੀਕ ਆ ਜੀ, ਠੀਕ ਆ। ਲਓ ਵੀ ਦੋਸਤੋ, ਠੀਕ ਆ ਜੀ, ਇੱਕ ਵਾਰੀ ਖੋਲ ਕੇ ਤੁਹਾਨੂੰ ਤੋੜ ਕੇ ਦਿਖਾਉਣੇ ਆ। ਸੋ ਢਾਂਚੇ ਢੂੰਚੇ ਦੀ ਬੜੀ ਵੱਡੀ ਆ ਦੋਸਤੋ, ਠੀਕ ਆ ਜੀ। ਮੱਝ ਚੰਗੀ ਆ, ਚੌੜੇ ਪਿੱਠ ਪੂੜੇ ਦੇ ਵਿੱਚ। ਸੋ ਇੱਕ ਵਾਰੀ ਤੋੜ ਕੇ ਤੁਹਾਨੂੰ ਦਿਖਾ ਦਿੰਨੇ ਆ। ਤੇ ਸਿੰਗੀ ਸੁੰਗੀ ਬੜੀ ਛੋਟੀ ਆ, ਜਿਵੇਂ ਆਪਾਂ ਕਹਿ ਦਿੰਦੇ ਆ ਗੁਲਾਈ ਦੇ ਵਿੱਚ ਸਿੰਗ ਆ, ਬਿਲਕੁਲ ਛੋਟਾ ਰਿੰਗ ਸਿੰਗ, ਠੀਕ ਆ ਜੀ। ਸੋ ਪੁੱਠੇ ਪਾਠੇ ਵਾਲੇ ਪਾਸਿਓਂ ਤੁਸੀਂ ਵੇਖੋ, ਕਰਮਾਂ ਵਾਲੀ ਪੂਰੀ ਚੌੜੀ ਆ ਤੇ ਥੱਬਿਆਂ ਦੇ ਥੱਬੇ ਪਿੱਠ ਪੂੜਾ। ਤੇ ਥੱਲਿਓਂ ਵੀ ਤਕਰੀਬਨ ਹਜੇ ਉਮੀਦ ਕਰਦੇ ਆ ਵੀ ਦੋਸਤੋ, ਜਿਵੇਂ ਦੱਸਿਆ ਵੀ 8 ਤੋਂ 10 ਦਿਨ ਲੈ ਜਾਊਗੀ, ਉਸ ਹਿਸਾਬ ਵੰਡ ਨਾਲ ਤੁਸੀਂ ਆਪਣੀ ਵਿਉਂਤ ਲਾ ਲਿਓ ਵੀ ਕਰਮਾਂ ਵਾਲੀ ਬਣੂਗੀ ਪੂਰਾ ਹਜੇ ਥੱਲਿਓਂ। ਹਜੇ ਮੈਂ ਪਹਿਲਾਂ ਜ਼ਿਕਰ ਕੀਤਾ ਵੀ ਹਜੇ ਅੱਧਾ ਵੀ ਬਣ ਕੇ ਹਜੇ ਤਿਆਰ ਨਹੀਂ ਹੋਈਗੀ। ਤੇ ਆਹ ਦੇਖੋ,
ਸੰਧੂ ਸਾਹਿਬ, ਜਿਹੜੀ ਆਪਾਂ 2 ਲੱਖ ਦੀ ਵੇਚੀ ਹੈ ਨਾ ਘਰੋਂ, ਉਹਦੇ ਬਰੋਬਰ ਦੀ ਮੱਝ ਆ।
ਹਾਂਜੀ, ਹਾਂ, ਬਾਕੀ ਕਰਤੂਤ ਵੀ ਉਹਦੇ ਜਿੱਡੀ ਹੋਵੇ ਤਾਂ ਫਿਰ ਤਾਂ ਸਵਾਦ ਵੱਖਰਾ।
ਮੱਝ ਦੇਊਗੀ
ਹਾਂ, ਉਹ ਤੁਸੀਂ 18-19 ਲੀਟਰ ਚਵਾ ਕੇ ਦਿੱਤੀ ਜੇ।
ਮੈਂ ਵੀ ਦਊ।
ਹਾਂ,
ਉਹ ਆਪਾਂ ਚਵਾ ਕੇ ਕੰਡਾ ਕਰਾ ਕੇ ਦਿੱਤੀ ਤੇ।
ਲਓ ਦੋਸਤੋ, ਠੀਕ ਆ ਜੀ। ਸੋ ਪਸ਼ੂਆਂ ਵਰਗੇ ਪਸ਼ੂ ਆ ਦੋਸਤੋ, ਵੱਖੋ ਵੱਖਰੀ ਆ, ਹਰ ਇੱਕ ਪਸ਼ੂ ਦੀ ਕੁਆਲਿਟੀ ਵੱਖਰੀ ਆ। ਤੇ ਵੀਰਾਂ ਦਾ ਸੀ ਵੀ ਇੱਕ ਘਰੋਂ ਜਿਹੜੀ ਸੇਲ ਕੀਤੀ ਸੀ ਘਰੇਲੂ ਇਹਨਾਂ ਨੇ ਮੱਝ, ਉਹ ਵੀ ਚੰਗੇ ਖਾਸੇ ਦੁੱਧ ਵਾਲੀ ਸੀ, 18 ਪਲੱਸ ਵਾਲੀ ਸੀ। ਤੇ ਪਿੱਛੇ ਜੇ ਸੇਲ ਕੀਤੀ ਆ, ਕੋਈ 4-5 ਕੁ ਮਹੀਨੇ ਪਹਿਲਾਂ ਦੀ ਗੱਲ ਆ, 6 ਮਹੀਨੇ ਦੀ। ਤੇ ਬਿਲਕੁਲ ਮੁਹਾਂਦਰਾ ਕੱਦ ਬੁੱਤ ਜਿਹੜਾ ਦੋਸਤੋ ਉਸੇ ਮਹਿ ਨਾਲ ਦਾ ਹੀ ਆ, ਠੀਕ ਹੈ ਜੀ।
ਠੰਡੀ ਧੀਰੀ ਬਹੁਤ ਜ਼ਿਆਦਾ ਸੰਧੂ ਸਾਹਿਬ, ਜਿੱਥੇ ਮਰਜ਼ੀ ਡੱਕਦੀ।
ਹਾਂ, ਲਓ ਜੀ, ਠੀਕ ਆ ਜੀ। ਸੋ ਧੀਰਾਪਣ ਪੂਰਾ।
ਆਹ ਵੇਖੋ,
ਬਾਕੀ ਜਿਹੜਾ ਵੀਰ ਤੁਹਾਨੂੰ ਦਿਖਾ ਰਿਹਾ ਦੋਸਤੋ, ਲੇਵੇ ਨੂੰ ਹੱਥ ਟੱਚ ਕਰਕੇ ਵੀ ਠੰਡੀ ਧੀਰੀ ਆ, ਸੀਲ ਸਲਾਗਾ, ਕੋਈ ਕੌੜਾਪਣ ਜਾਂ ਕੋਈ ਕੜੱਤਣ ਨਹੀਂ ਮੱਝ ਵਿੱਚ, ਜਾਂ ਮਤਲਬ ਕਹਿ ਲਈਏ ਵੀ ਆਪਾਂ ਘਰੂੜ ਨਹੀਂ ਕਿ ਬਿਲਕੁਲ ਐ ਠੰਡੀ ਧੀਰੀ ਤੇ ਸੀਲ ਸਾਊ। ਆਹ ਦੇਖੋ ਜੀ, ਠੀਕ ਆ ਜੀ, ਠੀਕ ਆ ਜੀ।
ਕੋਈ ਡਰਨ ਵਾਲਾ ਚੱਕਰ ਨਹੀਂ ਇਹਨੂੰ।
ਸੋ ਰੋਬ ਰਾਬ ਪੂਰਾ ਝੋਟੀ ਦਾ, ਠੀਕ ਆ ਜੀ। ਤੇ ਦੂਜਾ ਸੂਆ ਸੂਣੀ ਆ ਤੇ ਬਿਲਕੁਲ ਭਲਵਾਨਾਂ ਵਰਗੀ ਆ, ਵੀ ਜਿਵੇਂ ਆਪਾਂ ਕਹਿ ਲਈਏ ਵੀ ਆਹ ਤੁਸੀਂ ਵੇਖੋ, ਠੀਕ ਆ ਜੀ, ਤੋਰਾ ਤਾਰਾ ਪੂਰਾ ਭਲਵਾਨੀ ਤੋਰਾ। ਤੇ ਥੱਲਿਓਂ ਕਰਮਾਂ ਵਾਲੀ ਦਿਨੋਂ ਦਿਨ ਵਲਦੀ ਆਉਂਦੀ ਆ। ਤੇ ਉਮੀਦ ਚੰਗੇ ਦੀ ਕਰਦੇ ਆ ਦੋਸਤੋ, ਇਹੋ ਜਿਹੇ ਪਸ਼ੂ ਤੋਂ ਵੀ ਸੋਹਣਾ ਦੁੱਧ ਚਵਾ ਦੂਗਾ। ਆਹ ਦੇਖੋ, ਲਓ ਵੀ ਦੋਸਤੋ, ਠੀਕ ਹੈ ਜੀ। ਸੋ ਚੰਗੀ ਕੁਆਲਿਟੀ ਹੈ ਦੋਸਤੋ। ਇੱਕ ਵਾਰੀ ਤੁਸੀਂ ਇੱਥੇ ਆਣ ਕੇ ਦਰਸ਼ਨ ਮੇਲੇ ਜ਼ਰੂਰ ਕਰਿਓ ਝੋਟੀ ਦੇ, ਜਿਹੜੇ ਵੀਰ ਨੇ ਖਰੀਦਣੀ ਆ ਜਾਂ ਪੈਸੇ ਲਾਉਣੇ ਆ, ਠੀਕ ਹੈ। ਚੰਗੇ ਪੈਸੇ ਚੰਗੇ ਪਸ਼ੂ ਧਨ ਤੇ ਲੱਗਦੇ ਲੱਗਦੇ ਆ, ਉਹਦੇ ਵਿੱਚ ਕੋਈ ਦੋ ਰਾਇਆਂ ਨਹੀਂ ਗੀਆਂ। ਤੇ ਗੁਰਵੰਤ, ਚੰਗੀ ਆ ਝੋਟੀ ਵੀਰ। ਆਪਾਂ ਸਾਰੀਆਂ ਕਸਰਾਂ ਕੱਢ ਕੇ ਸਾਰਾ ਕੋਈ ਵੀ ਘੱਟ ਤੋਂ ਘੱਟ ਕੀ ਮੁੱਲ ਕਰਦੇ ਆ ਵੀ ਜਿੱਥੋਂ ਤੱਕ ਆਪਾਂ ਦੇ ਦਾਂਗੇ ਵੀ ਆਪਣੇ ਸੱਜਣਾਂ ਨੂੰ?
ਜਿਹੜਾ ਸਹੀ ਮੁੱਲ ਹੈ ਸੰਧੂ ਸਾਹਿਬ ਇਹਦਾ 1.5 ਲੱਖ ਰੁਪਈਆ।
ਅੱਛਾ ਜੀ।
ਹਾਂਜੀ, ਮੰਗਣ ਨੂੰ ਭਾਵੇਂ ਜੋ ਮਰਜ਼ੀ ਮੰਗੀ ਜਾਈਏ।
ਅੱਛਾ ਜੀ।
ਜੇ 1.5 ਲੱਖ ਰੁਪਈਏ ਦੇ ਦਾਂਗੇ।
ਦੇ ਦਾਂਗੇ ਡੇਢ।
ਹਾਂਜੀ।
ਮਾਣ ਤਾਨ ਵੀ ਖੁੱਲ੍ਹਾ ਹੀ ਕਰਨਾ ਵਿੱਚੋਂ, ਕਿਉਂਕਿ 1.5 ਲੱਖ ਰੁਪਇਆ ਰਕਮ ਵੱਡੀ ਹੈ ਤੇ ਕੋਈ 200 400 500 ਨਾਲ ਨਹੀਂ ਸਰਨਾ, ਉਥੇ ਮਾਣ ਤਾਨ ਖੁੱਲ੍ਹਾ ਕਰੀਏ।
ਕੋਈ ਨਹੀਂ, ਹੋ ਜਾਊ ਕੋਈ ਮੌਕੇ ਤੇ। ਹਾਂਜੀ, ਨਹੀਂ ਕੋਈ ਨਹੀਂ, ਕਰ ਦਾਂਗੇ।
ਹਾਂ, ਲਓ ਵੀ ਦੋਸਤੋ।
ਹਾਂਜੀ, ਪਰ ਆਪਾਂ ਮੱਝ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਮੰਗੀ। ਤੁਸੀਂ ਵੀ ਰੋਜ਼ ਮਾਲ ਵੇਂਦੇ, ਮਾਲ 'ਚ ਹੀ ਰਹਿੰਦੇ।
ਲਓ ਵੀ, ਹਾਂਜੀ ਹਾਂਜੀ।
ਹਾਂਜੀ,
ਲਓ ਦੋਸਤੋ, ਪਸ਼ੂਆਂ ਵਰਗੇ ਪਸ਼ੂ ਆ, ਪਰ ਹਰ ਇੱਕ ਦੀ ਆਪੋ ਆਪਣੀ ਵੱਖੋ ਵੱਖਰੀ ਪਰਿਭਾਸ਼ਾ, ਠੀਕ ਆ ਜੀ। ਕਿਸੇ ਦਾ 75,000 ਮੁੱਲ ਆ ਜਾਂ 65,000 ਮੁੱਲ ਆ, ਉਸ ਮੱਝ ਨੇ ਉਸ ਰੇਟ ਨੇ ਇਹਦੇ ਨਾਲ ਮੇਲ ਨਹੀਂ ਖਾਣਾਗਾ। ਹਰ ਇੱਕ ਦੀ ਆਪੋ ਆਪਣੀ ਕੁਆਲਿਟੀ ਆ।
ਮੈਂ ਮੱਝ ਤਾਂ ਸੰਧੂ ਸਾਹਿਬ 50,000 ਦੀ ਵੀ ਆ ਜਾਂਦੀ, ਪਰ ਮੱਝ ਮੱਝ ਦਾ ਰੇਟ ਲੱਗਣਾ। ਹਾਂਜੀ
ਆ ਬਿਲਕੁਲ ਜੀ, ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਇਹ ਜਿਹੜੀ ਮੱਝ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾਈ ਆ, 8 ਤੋਂ 7 ਕੁ ਦਿਨ, ਇੱਕ ਹਫਤਾ ਮੰਨ ਕੇ ਤੁਸੀਂ ਸੌਦਾ ਕਰ ਲਿਓ, ਪੂਰੀ ਤਿਆਰੀ ਤੇ ਆਜੂਗੀ ਕਰਮਾਂ ਵਾਲੀ। ਅੱਜ ਦਾ ਰੇਟ ਜਿਹੜਾ ਤੁਹਾਨੂੰ ਦੱਸ ਹੀ ਦਿੱਤਾ, ਤੇ ਬਾਕੀ ਕਿਸੇ ਵੀਰ ਨੇ ਜਿਹੜਾ ਕੋਈ ਸ਼ੌਂਕ ਰੱਖਦਾ ਚੰਗਾ ਪਸ਼ੂ ਧਨ ਖਰੀਦਣ ਦਾ, ਤੇ ਮੈਨੂੰ ਲੱਗਦਾ ਵੀ ਜ਼ਰੂਰ ਵੀਰ ਖਰੀਦਦਾਰੀ ਕਰਦੇ ਆ ਜਦੋਂ ਚੰਗਾ ਪਸ਼ੂ ਨਿਕਲਦਾ। ਤੇ ਗੁਰਵੰਤ, ਇਹ ਐਨੀਮਲ ਨੇ ਆਪਣੇ ਕੋਲ ਅੱਜ ਵੀਰੇ ਟੋਟਲ 5, ਤੇ ਨੰਬਰ ਇੱਕ ਕਰ ਦਿਓ ਸਾਂਝੇ।
ਹਾਂਜੀ, ਇਹ 5 ਪਸ਼ੂ ਹੈ ਆਪਣੇ ਕੋਲ ਸੰਧੂ ਸਾਹਿਬ। ਨੰਬਰ ਹੈਗਾ ਵੀਰ ਜੀ 98772 80430, 98772 80430।
ਹਾਂਜੀ, ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ, ਇਸੇ ਤਰ੍ਹਾਂ ਜਿਹੜੇ ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ। ਬਾਜ਼ਾਰ ਮੱਠਾ ਹੋਵੇ, ਨਰਮ ਹੋਵੇ, ਸਖਤ ਹੋਵੇ ਦੋਸਤੋ, ਪਸ਼ੂ ਜਿਹੜੇ ਖਰੀਦਣੇ ਪੈਂਦੇ ਆ, ਪਸ਼ੂ ਵੀਰ ਹੋਣੀ ਲਿਆਉਂਦੇ ਆ, ਕਿਉਂਕਿ ਜਿਹੜੇ ਗਾਹਕ ਦੀ ਆ ਉਹ ਰਿਕੁਆਇਰਮੈਂਟ ਆ, ਜ਼ਰੂਰਤ ਆ, ਹਰ ਟਾਈਮ ਰਹਿੰਦੀ ਆ, ਸਾਲ ਵਿੱਚ 365 ਦਿਨ, ਠੀਕ ਆ ਜੀ। ਤੇ ਛੋਟਾ ਪਸ਼ੂ ਵੀ ਲਿਆਉਣਾ ਪੈਂਦਾ ਦੋਸਤੋ, ਕਿਉਂਕਿ ਦੁਕਾਨਦਾਰੀ ਆ, ਥੋੜ੍ਹੇ ਪੈਸੇ ਖਰਚ ਜਿਹੜੇ ਵੀਰ ਨੇ ਕਰਨੇ ਆ, ਉਹਨਾਂ ਦਾ ਥੋੜ੍ਹੇ ਪੈਸੇ ਲਾਇਆ ਜਿਹੜਾ ਸਰਦਾ, ਤੇ ਛੋਟਾ ਪਸ਼ੂ ਵੀ ਲਿਆਉਣਾ ਪੈਂਦਾ। ਤੇ ਚੰਗੀ ਕੁਆਲਿਟੀ ਦੇ ਪਸ਼ੂ ਵੀ ਘੱਟੋ ਘੱਟ 1.5 1.5 1.75 2-2 ਲੱਖ ਦੀ ਮੱਝ ਵੀ ਆਉਂਦੀ ਆ, ਪਿੱਛੇ ਜੇ ਆਪਾਂ ਤੁਹਾਨੂੰ ਦਿਖਾਈਆਂ ਸੀ ਇਸ ਘਰੋਂ, ਠੀਕ ਆ ਜੀ। ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।